ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਉਤਸਵ ਬੜੇ ਵੱਡੇ ਪੱਧਰ ਤੇ ਮਨਾਇਆ ਜਾਵੇਗਾ, ਜਿਸ ਸੰਬੰਧ ਵਿੱਚ ਲਗਾਤਾਰ ਸ਼ੋਭਾ ਯਾਤਰਾਵਾਂ ਦਾ ਆਯੋਜਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਔਰ ਅੱਜ ਵੀ ਗੋਲਬਾਗ ਤੋਂ ਬਹੁਤ ਵੱਡੀ ਰਥ ਸ਼ੋਭਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬੈਂਡ, ਹਾਥੀ, ਘੋੜੇ ਔਰ ਬਹੁਤ ਸਾਰੇ ਰਥ ਨੇ ਜਿੱਥੇ ਕਿ ਮਹਾਂਪੁਰਖ ਜਿਹੜੇ ਨੇ ਉਹ ਸਵਾਰ ਨੇ ਔਰ ਇਹ ਸ਼ੋਭਾ ਯਾਤਰਾ ਜਿਹੜੀ ਕਿ ਉਹ ਬਹੁਤ ਹੀ ਵੱਡੀ ਖਿੱਚ ਦਾ ਕੇਂਦਰ ਬਣੀ ਹੋਈ ਹੈ। ਬੈਂਡ ਬਾਜੇ ਵੀ ਜਿਹੜੇ ਕਿ ਉਹ ਲਗਾਤਾਰ ਇੱਥੇ ਸ਼ੋਭਾ ਯਾਤਰਾ ਵਿੱਚ ਦੇਖ ਸਕਦੇ ਹੋ ਵੱਜ ਰਹੇ ਨੇ। ਤਾਂ ਲਗਾਤਾਰ ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਸ਼ੋਭਾ ਯਾਤਰਾਵਾਂ ਦਾ ਆਯੋਜਨ ਹੋ ਰਿਹਾ ਹੈ ਇੱਕ ਹਫ਼ਤੇ ਤੋਂ ਹੀ। ਔਰ ਅੱਜ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਨੇ ਜਿਹੜੇ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਰਹੇ ਨੇ। ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਜੋ ਕਿ ਹਰ ਸਾਲ ਵਾਂਗ ਇਸ ਸਾਲ ਵੀ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਲਗਾਤਾਰ ਵੱਡੇ ਆਯੋਜਨ ਕੀਤੇ ਜਾ ਰਹੇ ਨੇ। ਔਰ ਅੱਜ ਇੱਕ ਵਿਸ਼ਾਲ ਤੇ ਭਵਯ ਰਥ ਸ਼ੋਭਾ ਯਾਤਰਾ ਦਾ ਆਯੋਜਨ ਗੋਲਬਾਗ ਤੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮਨਮੋਹਕ ਤੇ ਆਕਰਸ਼ਕ ਝਾਂਕੀਆਂ ਜਿਹੜੀ ਸ਼ੋਭਾ ਯਾਤਰਾ ਦਾ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਕਿ ਇਸ ਸ਼ੋਭਾ ਯਾਤਰਾ ਵਿੱਚ ਹਾਜ਼ਰੀਆਂ ਭਰਦੀਆਂ ਨੇ। ਔਰ ਇਹ ਜਿਹੜੀ ਸ਼ੋਭਾ ਯਾਤਰਾ ਹੈ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਗੁਜ਼ਰੇਗੀ, ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਇਹਨਾਂ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਜੋ ਸ਼ਖਸੀਅਤਾਂ ਨੇ ਉਹਨਾਂ ਦਾ ਵੀ ਸਵਾਗਤ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਪਾਲਕੀ ਜਿਹੜੀ ਕਿ ਇੱਥੇ ਉਹ ਸਜਾਈ ਗਈ ਹੈ ਔਰ ਪਾਵਨ ਸਰੂਪ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਸਰੂਪ ਜਿਹੜਾ ਕਿ ਉਹ ਬਹੁਤ ਸ਼ਰਧਾ ਦਾ ਤੇ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਸਜਾਵਟ ਜਿਹੜੀ ਕਿ ਉਹ ਕੀਤੀ ਗਈ ਹੈ। ਔਰ ਮਹੰਤ ਮਲਕੀਤ ਨਾਥ ਜੀ ਨਾਲ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਨੇ ਜਿਹੜੀਆਂ ਕਿ ਇਸ ਸ਼ੋਭਾ ਯਾਤਰਾ ਵਿੱਚ ਉਹ ਪਹੁੰਚੀਆਂ ਹੋਈਆਂ ਨੇ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈ ਰਹੀਆਂ ਨੇ। ਆਓ ਤੁਹਾਨੂੰ ਇਸ ਸ਼ੋਭਾ ਯਾਤਰਾ ਦੀਆਂ ਰੌਣਕਾਂ ਜਿਹੜੀਆਂ ਕਿ ਉਹ ਦਿਖਾਉਂਦੇ ਹਾਂ।
ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਉਹ ਸਾਡੇ ਧੂਣਾ ਸਾਹਿਬ ਟਰਸਟ ਤੋਂ ਗੱਦੀ ਨਸ਼ੀਨ ਮਹੰਤ ਸਾਡੇ ਮਲਕੀਤ ਨਾਥ ਜੀ, ਸੰਤ ਗਿਰਧਾਰੀ ਨਾਥ ਜੀ ਤੇ ਸਾਡੇ ਉੱਥੋਂ ਦੇ ਜਿਹੜੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੀ ਅਗਵਾਈ ਦੇ ਹੇਠ ਬੜੀ ਵੱਡੀ ਤੇ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜਾ ਕਿ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਾਵਨ ਤੇ ਪਵਿੱਤਰ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ 7 ਤਰੀਕ ਨੂੰ ਆ ਰਿਹਾ। ਉਸ ਸੰਬੰਧ ਦੇ ਵਿੱਚ ਹੀ ਸ਼ੋਭਾ ਯਾਤਰਾ ਨਿਕਲਦੀ ਹੈ। ਦੇਖੋ ਕਿੰਨੇ ਉਤਸ਼ਾਹ ਨਾਲ ਸਾਡੇ ਵਾਲਮੀਕੀ ਸਮਾਜ ਦੇ ਵਿੱਚ, ਸਾਰੇ ਹੀ ਸਮਾਜਾਂ ਦੇ ਵਿੱਚ ਉਤਸ਼ਾਹ ਹੈ। ਉਵੇਂ ਹੀ ਅਸੀਂ ਵੀ ਅੱਜ ਆਪਣੇ ਪਰਿਵਾਰ ਵੱਲੋਂ, ਆਪਣੇ ਗਲੀ ਮੁਹੱਲੇ ਵੱਲੋਂ, ਆਪਣੇ ਵੀਰਾਂ ਭਰਾਵਾਂ ਵੱਲੋਂ ਸਾਰਿਆਂ ਨੇ ਇੱਥੇ ਸ਼ੋਭਾ ਦਾ ਸਵਾਗਤ ਕਰਨ ਲਈ ਖਲੋਤੇ ਹਾਂ ਤੇ ਇਹੀ ਪ੍ਰਮਾਤਮਾ ਕੋਲ ਆਸ ਕਰਦੇ ਕਿ ਹੇ ਵਾਲਮੀਕੀ ਮਹਾਰਾਜ ਜੀ, ਪ੍ਰਮਾਤਮਾ ਸਾਰੀ ਸ੍ਰਿਸ਼ਟੀ ਤੇ ਆਪਣੀ ਦਇਆ ਕਰੋ, ਕਿਰਪਾ ਕਰੋ, ਤਾਂ ਸਾਡਾ ਜਿਹੜਾ ਪੰਜਾਬ ਹੈ, ਸਾਡਾ ਹਿੰਦੁਸਤਾਨ ਹੈ, ਵਧਦਾ ਫੁੱਲਦਾ ਰਹੇ, ਖੁਸ਼ਹਾਲ ਰਹੇ। ਇੱਥੇ ਜਿਵੇਂ ਤੁਸੀਂ ਆਪਣਾ ਹੱਥ ਦੇ ਕੇ ਹੁਣੇ ਕਿੰਨੇ ਕਸ਼ਟ ਆਏ ਨੇ 2025 ਦੇ ਵਿੱਚ ਤੁਸੀਂ ਬਚਾਇਆ, ਉਸੇ ਤਰ੍ਹਾਂ ਹੀ ਅੱਗੇ ਵੀ ਸਾਡੇ ਸਮਾਜ ਦੀ ਸਭ ਦੀ ਰੱਖਿਆ ਕਰੋ ਤੇ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖੋ। ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸੰਤ ਮਲਕੀਤ ਨਾਥ ਜੀ ਦਾ, ਜਿਹੜੇ ਕਿ ਆਪਣੇ ਸਾਰੇ ਸੰਤ ਸਮਾਜ ਨੂੰ ਲੈ ਕੇ ਅੱਜ ਸ਼ੋਭਾ ਯਾਤਰਾ ਕੱਢਦੇ ਪਏ ਨੇ। ਸੋ Amritsar ਵਾਸੀਆਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਪਏ ਨੇ। ਸੋ ਆਓ ਜੀ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਸ਼ੋਭਾ ਦਾ ਸਵਾਗਤ ਕਰੀਏ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਕੋਲ ਆਸ਼ੀਰਵਾਦ ਪ੍ਰਾਪਤ ਕਰੀਏ ਜੀ।
ਸਾਡੇ ਬਾਬਾ ਮਲਕੀਤ ਨਾਥ ਜੀ ਗੱਦੀ ਨਸ਼ੀਨ, ਬਾਬਾ ਗਿਰਧਾਰੀ ਨਾਥ ਜੀ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ 4 ਤਰੀਕ ਤੇ, ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਇਸ ਤਰ੍ਹਾਂ ਹੀ ਸ਼ੋਭਾ ਯਾਤਰੀਆਂ, ਆਪਣੇ ਸਮਾਜ ਨੂੰ ਵੀ ਕਹਿ ਰਹੇ ਹਾਂ ਵੀ ਇਸ ਤਰ੍ਹਾਂ ਇਕੱਠ ਕਰਕੇ ਤੇ ਸ਼ੋਭਾ ਯਾਤਰਾ ਕੱਢਣੀ ਚਾਹੀਦੀ ਆ। ਅਸੀਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਧੰਨਵਾਦ ਕਰਨੇ ਬਾਬਾ ਜੀ ਦਾ, ਜਿਨ੍ਹਾਂ ਨੇ ਇੱਕ ਵਧੀਆ ਕਦਮ ਚੁੱਕਿਆ ਤੇ ਗੋਲਬਾਗ ਦੇ ਵਿੱਚ ਸ਼ੋਭਾ ਯਾਤਰਾ ਕੱਢੀ।
ਸ਼ੁਭ ਦਿਹਾੜਾ ਜੋ 7 ਤਰੀਕ ਨੂੰ ਸਤਿਗੁਰੂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਆ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਸਾਧ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਦੇ ਆ। ਉਹਦੇ ਮੁੱਖ ਰੱਖਦੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਉਹ ਗੋਲਬਾਗ ਤੋਂ ਨਿਕਾਲੀ ਜਾ ਰਹੀ ਆ। ਉਹਦੇ ਵਿੱਚ ਸਾਡੇ ਸੰਤ ਗਿਰਧਾਰੀ ਨਾਥ ਮਹਾਰਾਜ ਔਰ ਸਾਰਾ ਸੰਤ ਸਮਾਜ ਔਰ ਸਾਡੀ ਸੰਗਤ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਇਹ ਸਾਰੀ ਯਾਤਰਾ ਨਿਕਾਲੀ ਜਾ ਰਹੀ ਆ। ਇਸ Amritsar ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ।
ਪਾਰਕ ਦਾ ਨਾਮ ਵੀ ਚੇਂਜ ਕੀਤਾ ਗਿਆ?
ਹਾਂਜੀ, ਇਹ ਪਾਰਕ ਦਾ ਨਾਮ ਜਿਹੜਾ ਅੱਜ ਤੋਂ ਲਵ ਕੁਸ਼ ਪਾਰਕ ਰੱਖਿਆ ਗਿਆ ਵਾ, ਅੱਗੇ ਗੋਲਬਾਗ ਹੀ।
ਯਾਤਰਾ ਕਿੱਥੋਂ ਚੱਲ ਕੇ ਕਿੱਥੇ ਸਮਾਪਤ?
ਯਾਤਰੂ ਇਹ ਇੱਥੋਂ ਚੱਲੇਗੀ ਲੋਹਗੜ੍ਹ, ਲੋਹਗੜ੍ਹ ਤੋਂ ਹਕੀਮਾਂ ਵਾਲਾ, ਖਜ਼ਾਨੇ ਵਾਲਾ, ਭਗਤਾਂ ਵਾਲਾ, ਭਗਤਾਂ ਵਾਲੇ ਤੋਂ ਜਿਹੜੀ ਉਹ ਗਰਵਾਲੀ ਗੇਟ ਜਾ ਕੇ ਸਮਾਪਤ ਹੋਏਗੀ।
ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਲਈ ਬਹੁਤ ਅਗਾੜੀ ਦੇਖੋ ਜਾ ਕੇ ਪ੍ਰਬੰਧ ਆ, ਲੰਗਰ ਹਰ ਥਾਂ ਸਟਾਲ ਲੱਗੇ ਆ ਉੱਥੇ ਲਾਹੌਰੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਸੰਤ ਮਹਾਂਪੁਰਸ਼ ਮਲਕੀਤ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਰੰਭ ਕੀਤੀ ਜਾ ਰਹੀ ਹੈ। ਇਸ ਸ਼ੁਭ ਦਿਹਾੜੇ ਦੀਆਂ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ।
ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਪ੍ਰਗਟ ਉਤਸਵ ਬੜੇ ਵੱਡੇ ਪੱਧਰ ਤੇ ਮਨਾਇਆ ਜਾਵੇਗਾ, ਜਿਸ ਸੰਬੰਧ ਵਿੱਚ ਲਗਾਤਾਰ ਸ਼ੋਭਾ ਯਾਤਰਾਵਾਂ ਦਾ ਆਯੋਜਨ ਜਿਹੜਾ ਕਿ ਉਹ ਕੀਤਾ ਜਾ ਰਿਹਾ ਹੈ। ਔਰ ਅੱਜ ਵੀ ਗੋਲਬਾਗ ਤੋਂ ਬਹੁਤ ਵੱਡੀ ਰਥ ਸ਼ੋਭਾ ਯਾਤਰਾ ਜਿਹੜੀ ਕਿ ਉਹ ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਬੈਂਡ, ਹਾਥੀ, ਘੋੜੇ ਔਰ ਬਹੁਤ ਸਾਰੇ ਰਥ ਨੇ ਜਿੱਥੇ ਕਿ ਮਹਾਂਪੁਰਖ ਜਿਹੜੇ ਨੇ ਉਹ ਸਵਾਰ ਨੇ ਔਰ ਇਹ ਸ਼ੋਭਾ ਯਾਤਰਾ ਜਿਹੜੀ ਕਿ ਉਹ ਬਹੁਤ ਹੀ ਵੱਡੀ ਖਿੱਚ ਦਾ ਕੇਂਦਰ ਬਣੀ ਹੋਈ ਹੈ। ਬੈਂਡ ਬਾਜੇ ਵੀ ਜਿਹੜੇ ਕਿ ਉਹ ਲਗਾਤਾਰ ਇੱਥੇ ਸ਼ੋਭਾ ਯਾਤਰਾ ਵਿੱਚ ਦੇਖ ਸਕਦੇ ਹੋ ਵੱਜ ਰਹੇ ਨੇ। ਤਾਂ ਲਗਾਤਾਰ ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਸ਼ੋਭਾ ਯਾਤਰਾਵਾਂ ਦਾ ਆਯੋਜਨ ਹੋ ਰਿਹਾ ਹੈ ਇੱਕ ਹਫ਼ਤੇ ਤੋਂ ਹੀ। ਔਰ ਅੱਜ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਨੇ ਜਿਹੜੇ ਕਿ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਰਹੇ ਨੇ। ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਜੋ ਕਿ ਹਰ ਸਾਲ ਵਾਂਗ ਇਸ ਸਾਲ ਵੀ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਲਗਾਤਾਰ ਵੱਡੇ ਆਯੋਜਨ ਕੀਤੇ ਜਾ ਰਹੇ ਨੇ। ਔਰ ਅੱਜ ਇੱਕ ਵਿਸ਼ਾਲ ਤੇ ਭਵਯ ਰਥ ਸ਼ੋਭਾ ਯਾਤਰਾ ਦਾ ਆਯੋਜਨ ਗੋਲਬਾਗ ਤੋਂ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮਨਮੋਹਕ ਤੇ ਆਕਰਸ਼ਕ ਝਾਂਕੀਆਂ ਜਿਹੜੀ ਸ਼ੋਭਾ ਯਾਤਰਾ ਦਾ ਖਿੱਚ ਦਾ ਕੇਂਦਰ ਬਣੀਆਂ ਹੋਈਆਂ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਕਿ ਇਸ ਸ਼ੋਭਾ ਯਾਤਰਾ ਵਿੱਚ ਹਾਜ਼ਰੀਆਂ ਭਰਦੀਆਂ ਨੇ। ਔਰ ਇਹ ਜਿਹੜੀ ਸ਼ੋਭਾ ਯਾਤਰਾ ਹੈ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਗੁਜ਼ਰੇਗੀ, ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਇਹਨਾਂ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਜੋ ਸ਼ਖਸੀਅਤਾਂ ਨੇ ਉਹਨਾਂ ਦਾ ਵੀ ਸਵਾਗਤ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਬਹੁਤ ਸੁੰਦਰ ਪਾਲਕੀ ਜਿਹੜੀ ਕਿ ਇੱਥੇ ਉਹ ਸਜਾਈ ਗਈ ਹੈ ਔਰ ਪਾਵਨ ਸਰੂਪ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਸਰੂਪ ਜਿਹੜਾ ਕਿ ਉਹ ਬਹੁਤ ਸ਼ਰਧਾ ਦਾ ਤੇ ਆਸਥਾ ਦਾ ਕੇਂਦਰ ਬਣਿਆ ਹੋਇਆ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਸਜਾਵਟ ਜਿਹੜੀ ਕਿ ਉਹ ਕੀਤੀ ਗਈ ਹੈ। ਔਰ ਮਹੰਤ ਮਲਕੀਤ ਨਾਥ ਜੀ ਨਾਲ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਨੇ ਜਿਹੜੀਆਂ ਕਿ ਇਸ ਸ਼ੋਭਾ ਯਾਤਰਾ ਵਿੱਚ ਉਹ ਪਹੁੰਚੀਆਂ ਹੋਈਆਂ ਨੇ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇਸ ਸ਼ੋਭਾ ਯਾਤਰਾ ਵਿੱਚ ਭਾਗ ਲੈ ਰਹੀਆਂ ਨੇ। ਆਓ ਤੁਹਾਨੂੰ ਇਸ ਸ਼ੋਭਾ ਯਾਤਰਾ ਦੀਆਂ ਰੌਣਕਾਂ ਜਿਹੜੀਆਂ ਕਿ ਉਹ ਦਿਖਾਉਂਦੇ ਹਾਂ।
ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅੱਜ ਉਹ ਸਾਡੇ ਧੂਣਾ ਸਾਹਿਬ ਟਰਸਟ ਤੋਂ ਗੱਦੀ ਨਸ਼ੀਨ ਮਹੰਤ ਸਾਡੇ ਮਲਕੀਤ ਨਾਥ ਜੀ, ਸੰਤ ਗਿਰਧਾਰੀ ਨਾਥ ਜੀ ਤੇ ਸਾਡੇ ਉੱਥੋਂ ਦੇ ਜਿਹੜੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ ਦੀ ਅਗਵਾਈ ਦੇ ਹੇਠ ਹੇਠ ਬੜੀ ਵੱਡੀ ਤੇ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜਾ ਕਿ ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਾਵਨ ਤੇ ਪਵਿੱਤਰ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ 7 ਤਰੀਕ ਨੂੰ ਆ ਰਿਹਾ। ਉਸ ਸੰਬੰਧ ਦੇ ਵਿੱਚ ਹੀ ਸ਼ੋਭਾ ਯਾਤਰਾ ਨਿਕਲਦੀ ਹੈ। ਦੇਖੋ ਕਿੰਨੇ ਉਤਸ਼ਾਹ ਨਾਲ ਸਾਡੇ ਵਾਲਮੀਕੀ ਸਮਾਜ ਦੇ ਵਿੱਚ, ਸਾਰੇ ਹੀ ਸਮਾਜਾਂ ਦੇ ਵਿੱਚ ਉਤਸ਼ਾਹ ਹੈ। ਉਵੇਂ ਹੀ ਅਸੀਂ ਵੀ ਅੱਜ ਆਪਣੇ ਪਰਿਵਾਰ ਵੱਲੋਂ, ਆਪਣੇ ਗਲੀ ਮੁਹੱਲੇ ਵੱਲੋਂ, ਆਪਣੇ ਵੀਰਾਂ ਭਰਾਵਾਂ ਵੱਲੋਂ ਸਾਰਿਆਂ ਨੇ ਇੱਥੇ ਸ਼ੋਭਾ ਦਾ ਸਵਾਗਤ ਕਰਨ ਲਈ ਖਲੋਤੇ ਹਾਂ ਤੇ ਇਹੀ ਪ੍ਰਮਾਤਮਾ ਕੋਲ ਆਸ ਕਰਦੇ ਕਿ ਹੇ ਵਾਲਮੀਕੀ ਮਹਾਰਾਜ ਜੀ, ਪ੍ਰਮਾਤਮਾ ਸਾਰੀ ਸ੍ਰਿਸ਼ਟੀ ਤੇ ਆਪਣੀ ਦਇਆ ਕਰੋ, ਕਿਰਪਾ ਕਰੋ, ਤਾਂ ਸਾਡਾ ਜਿਹੜਾ ਪੰਜਾਬ ਹੈ, ਸਾਡਾ ਹਿੰਦੁਸਤਾਨ ਹੈ, ਵਾਧਾ ਫੁੱਲਦਾ ਰਹੇ, ਖੁਸ਼ਹਾਲ ਰਹੇ। ਇੱਥੇ ਜਿਵੇਂ ਤੁਸੀਂ ਆਪਣਾ ਹੱਥ ਦੇ ਕੇ ਹੁਣੇ ਕਿੰਨੇ ਕਸ਼ਟ ਆਏ ਨੇ 2025 ਦੇ ਵਿੱਚ ਤੁਸੀਂ ਬਚਾਇਆ, ਉਸੇ ਤਰ੍ਹਾਂ ਹੀ ਅੱਗੇ ਵੀ ਸਾਡੇ ਸਮਾਜ ਦੀ ਸਭ ਦੀ ਰੱਖਿਆ ਕਰੋ ਤੇ ਆਪਣਾ ਆਸ਼ੀਰਵਾਦ ਭਰਿਆ ਹੱਥ ਰੱਖੋ। ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸੰਤ ਮਲਕੀਤ ਨਾਥ ਜੀ ਦਾ, ਜਿਹੜੇ ਕਿ ਆਪਣੇ ਸਾਰੇ ਸੰਤ ਸਮਾਜ ਨੂੰ ਲੈ ਕੇ ਅੱਜ ਸ਼ੋਭਾ ਯਾਤਰਾ ਕੱਢਦੇ ਪਏ ਨੇ। ਸੋ Amritsar ਵਾਸੀਆਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਪਏ ਨੇ। ਸੋ ਆਓ ਜੀ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦੇ ਸ਼ੋਭਾ ਦਾ ਸਵਾਗਤ ਕਰੀਏ ਤੇ ਭਗਵਾਨ ਵਾਲਮੀਕੀ ਮਹਾਰਾਜ ਜੀ ਕੋਲ ਆਸ਼ੀਰਵਾਦ ਪ੍ਰਾਪਤ ਕਰੀਏ ਜੀ।
ਸਾਡੇ ਬਾਬਾ ਮਲਕੀਤ ਨਾਥ ਜੀ ਗੱਦੀ ਨਸ਼ੀਨ, ਬਾਬਾ ਗਿਰਧਾਰੀ ਨਾਥ ਜੀ ਗੱਦੀ ਨਸ਼ੀਨ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ 4 ਤਰੀਕ ਤੇ। ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਇਸ ਤਰ੍ਹਾਂ ਹੀ ਸ਼ੋਭਾ ਯਾਤਰੀਆਂ, ਆਪਣੇ ਸਮਾਜ ਨੂੰ ਵੀ ਕਹਿ ਰਹੇ ਹਾਂ ਵੀ ਇਸ ਤਰ੍ਹਾਂ ਇਕੱਠ ਕਰਕੇ ਤੇ ਸ਼ੋਭਾ ਯਾਤਰਾ ਕੱਢਣੀ ਚਾਹੀਦੀ ਆ। ਅਸੀਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਧੰਨਵਾਦ ਕਰਨੇ ਬਾਬਾ ਜੀ ਦਾ, ਜਿਨ੍ਹਾਂ ਨੇ ਇੱਕ ਵਧੀਆ ਕਦਮ ਚੁੱਕਿਆ ਤੇ ਗੋਲਬਾਗ ਦੇ ਵਿੱਚ ਸ਼ੋਭਾ ਯਾਤਰਾ ਕੱਢੀ।
ਸ਼ੁਭ ਦਿਹਾੜਾ ਜੋ 7 ਤਰੀਕ ਨੂੰ ਸਤਿਗੁਰੂ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਆ ਰਿਹਾ ਵਾ, ਉਸ ਸ਼ੁਭ ਦਿਹਾੜੇ ਦੀ ਸਾਧ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਦੇ ਆ। ਉਹਦੇ ਮੁੱਖ ਰੱਖਦੇ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਉਹ ਗੋਲਬਾਗ ਤੋਂ ਨਿਕਾਲੀ ਜਾ ਰਹੀ ਆ। ਉਹਦੇ ਵਿੱਚ ਸਾਡੇ ਸੰਤ ਗਿਰਧਾਰੀ ਨਾਥ ਮਹਾਰਾਜ ਔਰ ਸਾਰਾ ਸੰਤ ਸਮਾਜ ਔਰ ਸਾਡੀ ਸੰਗਤ ਧੂਣਾ ਸਾਹਿਬ ਟਰਸਟ ਵੱਲੋਂ ਜਿਹੜੀ ਇਹ ਸਾਰੀ ਯਾਤਰਾ ਨਿਕਾਲੀ ਜਾ ਰਹੀ ਆ। ਇਸ Amritsar ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ।
ਪਾਰਕ ਦਾ ਨਾਮ ਵੀ ਚੇਂਜ ਕੀਤਾ ਗਿਆ?
ਹਾਂਜੀ, ਇਹ ਪਾਰਕ ਦਾ ਨਾਮ ਜਿਹੜਾ ਅੱਜ ਤੋਂ ਲਵ ਕੁਸ਼ ਪਾਰਕ ਰੱਖਿਆ ਗਿਆ ਵਾ, ਅੱਗੇ ਗੋਲਬਾਗ ਹੀ।
ਯਾਤਰਾ ਕਿੱਥੋਂ ਚੱਲ ਕੇ ਕਿੱਥੇ ਸਮਾਪਤ?
ਯਾਤਰੂ ਇਹ ਇੱਥੋਂ ਚੱਲੇਗੀ ਲੋਹਗੜ੍ਹ, ਲੋਹਗੜ੍ਹ ਤੋਂ ਕੀ ਮਾਲਾ, ਖਜ਼ਾਨੇ ਵਾਲਾ, ਭਗਤਾਂ ਵਾਲਾ, ਭਗਤਾਂ ਵਾਲੇ ਤੋਂ ਜਿਹੜੀ ਉਹ ਗਰਵਾਲੀ ਗੇਟ ਜਾ ਕੇ ਸਮਾਪਤ ਹੋਏਗੀ।
ਕੀ ਪ੍ਰਬੰਧ ਕੀਤੇ ਗਏ ਨੇ?
ਸੰਗਤਾਂ ਲਈ ਬਹੁਤ ਗਾੜੀ ਦੇਖੋ ਜਾ ਕੇ ਪ੍ਰਬੰਧ ਆ, ਲੰਗਰ ਹਰ ਥਾਂ ਸਟਾਲ ਲੱਗੇ ਆ ਉੱਥੇ ਲਾਹੌਰੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਸੰਤ ਮਹਾਂਪੁਰਸ਼ ਮਲਕੀਤ ਨਾਥ ਜੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਆਰੰਭ ਕੀਤੀ ਜਾ ਰਹੀ ਹੈ। ਇਸ ਸ਼ੁਭ ਦਿਹਾੜੇ ਦੀਆਂ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ।